ਮੈਂ ਮੈਂ ਸੋਚਿਆ ਵੀ ਕੋਈ ਉਹੋ ਜਿਹੀ ਚੀਜ਼ ਤਿਆਰ ਕਰੀਏ ਵੀ ਜਿਹੜਾ ਕਿਸੇ ਕੋਲ ਨਾ ਹੋਵੇ, ਹਨਾ।
ਜੀ।
ਤੇ ਫਿਰ ਮੇਰਾ ਮਨ ਬਾਈਲਾਰਸ ਤੇ ਹੋਇਆ, ਮੈਂ ਬਾਈ ਫਿਰ ਇੱਕ ਦੋ ਵੀਡੀਓ ਦੇਖੀਆਂ, ਫਿਰ ਬਾਈਲਾਰਸ ਦਾ ਮੈਨੂੰ ਸੋਹਣਾ ਲੱਗਿਆ, ਮੈਂ ਇਹਨੂੰ ਲੈ ਕੇ ਤਿਆਰ ਕਰਾਇਆ।
ਹੂੰ ਆ ਮੰਨ ਕੇ ਚਲੋ ਖਰਚਾ ਇਹ ਤੇ ਕਿੰਨਾ ਆ ਗਿਆ ਤਿਆਰ ਕਰਾਉਣ?
ਇਹਦੇ ਤੇ ਬਾਈ ਸਾਢੇ ਕੁ ਬਾਈ ਲੱਖ ਰੁਪਈਆ ਲੱਗ,
ਸਾਢੇ ਬਾਈ ਲੱਖ ਸਾਰਾ ਵਿੱਚ ਹੀ ਲੈ ਲੂਗੇ tractor?
ਏ ਟੂ ਜ਼ੈਡ, ਹਾਂਜੀ ਸਾਰਾ।
ਓਕੇ।
ਓਰੀਜਨਲ ਚ ਆਉਂਦਾ ਜੀ ਇਹ ਮਤਲਬ ਪੈਂਹਠ ਕੁ ਦੇ ਵਿੱਚ ਹੀ ਆਉਂਦਾ।
ਪੈਂਹਠ। ਤੇ ਹੁਣ ਇਹ ਕਿੰਨਾ ਕੀਤਾ ਹੋਇਆ?
ਹਾਂ, ਹੁਣ ਤਾਂ ਹੈਗਾ ਜੀ ਇਹ ਸੌ ਤੋਂ ਵੀ ਉੱਪਰ ਆ ਜੀ, ਇੱਕ ਸੌ ਵੀਹ ਦੇ ਨੇੜੇ।
ਸੌ ਤੋਂ ਉੱਤੇ ਕਰ ਇਹਦੀ ਵੀਡੀਓ ਬਣਾ ਜੀ।
ਹਾਂਜੀ, ਬਾਕੀ ਇਹਦੇ ਆਹ ਜੀ ਇਹਦਾ ਅਲੱਗ ਸਿਸਟਮ ਆ, ਇਹ ਦੂਜਾ ਇਹਨੂੰ ਜੈਕ ਲਾਏ ਹੋਏ ਨੇ, ਠੀਕ ਹੈ ਨਾ।
ਓਕੇ, ਜੇ ਬੰਪਰ ਨੂੰ ਜੈਕ ਲਾਏ ਆ ਜੀ,
ਹਾਂਜੀ, ਇਹ ਉੱਪਰ ਥੱਲੇ ਮਤਲਬ ਹੁੰਦਾ ਹੈਗਾ।
ਐਡਜਸਟ ਹੋ ਜਾਂਦਾ ਉਸ ਹਿਸਾਬ ਨਾਲ ਐਡਜਸਟ ਹੁੰਦਾ।
ਹਾਂ, ਜਿੰਨਾ ਆਪਾਂ ਉੱਚਾ ਕਰਨਾ ਉੱਚਾ ਕਰ ਸਕਦੇ ਹਾਂ, ਨੀਵਾਂ ਕਰਨਾ ਨੀਵਾਂ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ। ਜੈਕਾਂ ਵਾਲਾ ਬਈ ਬੰਪਰ ਲਾਇਆ ਹੋਇਆ। ਉਸ ਹਿਸਾਬ ਲਾ ਲਓ ਵੀ ਆਮ ਟਰੈਕਟਰ ਆਪਾਂ ਤਿਆਰ ਕਰਾਉਣਾ ਵੀ ਦੋ ਢਾਈ ਮਹੀਨੇ ਦੇ ਵਿੱਚ ਹੋ ਜਾਂਦਾ, ਡੇਢ ਸਾਲ ਇਹਨੂੰ ਤਿਆਰ ਕਰਾਉਣ ਤੇ, ਇਕੱਲੇ ਤਿਆਰ ਕਰਾਉਣ ਤੇ ਡੇਢ ਸਾਲ ਲੱਗ ਗਿਆ ਨਾ ਜੀ।
ਹਾਂਜੀ, ਤਿਆਰ ਕਰਾਇਆ।
ਦੇਖੋ ਐਡਾ ਟਰੈਕਟਰ ਸੀਗਾ। ਓਕੇ,
ਤੇ ਜਿਹੜਾ ਆ ਫੋਰ ਬਾਈ ਫੋਰ ਕਰਾਇਆ, ਚਲੋ ਇਹ ਫੋਰ ਬਾਈ ਫੋਰ ਕਰਾਇਆ ਹੋਇਆ ਤੇ ਫੋਰ ਬਾਈ ਫੋਰ ਨੂੰ ਹਿੱਸਾ ਫਿਰ ਹੋਰ ਲੱਗਣਾ ਹੀ ਸੀਗਾ।
ਅੱਛਾ ਫੋਰ ਬਾਈ ਫੋਰ ਵੀ ਕਰਵਾਇਆ ਹੋਇਆ। ਵਾਹ ਜੀ ਵਾਹ। ਜੀ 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 ਜੀ। ਬਾਈ ਪਿਛਲੇ ਦਿਨ ਨਾ ਮੈਂ ਵੀਡੀਓ ਪਾਈ ਸੀ, ਇੱਕ ਰੋਡ ਤੇ ਟਰੈਕਟਰ ਜਾਂਦਾ ਸੀਗਾ, ਆਹ ਖੜਾ ਬਾਈਲਾਰਸ ਨਾ, ਤੇ ਉਹ ਵੀਡੀਓ ਤੇ ਮੰਨ ਕੇ ਚੱਲੋ ਵੀ ਆਪਾਂ ਨੂੰ ਜਾਣਕਾਰੀ ਥੋੜੀ ਜਿਹੀ ਘੱਟ ਸੀਗੀ ਤੇ ਆਪਾਂ ਵਿਸਤਾਰ ਨਾਲ ਜਾਣਕਾਰੀ ਲੈਣ ਬਾਈ ਦੇ ਪਿੰਡ ਪਹੁੰਚ ਚੁੱਕੇ ਸੀ ਤੇ ਅੰਕਲ ਜੀ ਨਾਲ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਬਾਈ ਕੀ ਹਾਲ ਸਹੀ? ਤੇ ਆਪਣਾ ਪਹਿਲਾਂ ਦੱਸ ਦਿਓ ਜੀ ਇਹ ਟਰੈਕਟਰ ਕਿੰਨੇ ਮਾਡਲ ਆ ਨਾ, ਗੱਲ ਕਰੀਏ ਪਹਿਲਾਂ।
ਇਹ ਉੱਨੀ ਸੌ ਸੱਤਰ ਮਾਡਲ ਹੈ ਜੀ।
ਉੱਨੀ ਸੌ ਸੱਤਰ ਮਾਡਲ ਬਾਈ, ਉੱਨੀ ਸੌ ਸੱਤਰ ਮਾਡਲ ਟਰੈਕਟਰ ਆ।
ਹਾਂਜੀ,
ਟਰੈਕਟਰ ਦੇਖ ਲਓ ਤੇ ਇਹਦੀ ਦੱਸੋ ਇਹ ਕਹਾਣੀ ਵੀ ਕਿਵੇਂ ਤਿਆਰ ਕਰਾਉਣ ਬਾਰੇ ਸੋਚਿਆ, ਵੀ ਕੀ ਸਿਸਟਮ
ਇਹ ਬਸ ਉਦਾਂ ਹੀ ਸ਼ੌਂਕ ਜਿਹਾ ਸੀਗਾ ਸਾਨੂੰ, ਮਤਲਬ ਮੈਨੂੰ ਵੈਸੇ ਟਰੈਕਟਰ ਲੈਣ ਦਾ ਸ਼ੌਂਕ ਸੀ ਪਹਿਲਾਂ ਵੀ, ਵੀ ਕੋਈ ਟਰੈਕਟਰ ਲੈ ਕੇ ਵੀ ਘਰੇ ਰੱਖਾਂ ਮੈਂ, ਕਿਉਂਕਿ ਖੇਤੀ ਦਾ ਮੈਂ ਕਰਦਾ ਨਹੀਂ ਗਾ, ਹੈ ਨਾ।
ਜੀ। ਹਾਂਜੀ ਹਾਂਜੀ ਜੀ ਜੀ
ਪਹਿਲਾਂ ਅਰਜਨ ਲੈਣ ਦਾ ਮੇਰਾ ਵਿਚਾਰ ਸੀ ਵੀ ਨਵਾਂ ਅਰਜਨ ਲਿਆ ਕੇ ਵੀ ਚੱਲ ਕਦੇ ਕਦਾਈ ਇੱਧਰ ਉੱਧਰ ਕੱਢ ਕੇ ਲੈ ਜਾਂਦੇ, ਜਿਵੇਂ ਕੋਈ ਆਪਣੇ ਕਿਸੇ ਸੰਘਰਸ਼ 'ਚ ਲਿਜਾਣਾ, ਹੈ ਨਾ।
ਜੀ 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 ਹਾਂਜੀ
ਅਤੇ ਉਹ ਬੜਾ ਸ਼ੌਂਕ ਸੀ ਉਹ ਚੀਜ਼ ਦਾ।
ਹਾਂਜੀ
ਬਸ ਉਸ ਤੋਂ ਬਾਅਦ ਇੱਕ ਅਸੀਂ ਉਹ ਵੀਡੀਓ ਦੇਖੀ ਸੀ ਅਸੀਂ ਤਲਵੰਡੀ ਭਾਈ ਕਿਆਂ ਵਾਲੀ ਦੀ, ਉੱਥੇ ਉਹ ਹਿੰਦੁਸਤਾਨ ਟਰੈਕਟਰ ਉਹਨਾਂ ਨੇ ਤਿਆਰ ਕੀਤਾ ਹੋਇਆ ਸੀਗਾ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹ ਮੈਂ ਮੈਂ ਸੋਚਿਆ ਵੀ ਕੋਈ ਉਹੋ ਜਿਹੀ ਚੀਜ਼ ਤਿਆਰ ਕਰੀਏ ਵੀ ਜਿਹੜਾ ਕਿਸੇ ਕੋਲ ਨਾ ਹੋਵੇ, ਹੈ ਨਾ।
ਜੀ।
ਫਿਰ ਮੇਰਾ ਮਨ ਬਾਈਲਾਰਸ ਤੇ ਹੋਇਆ, ਮੈਂ ਬਾਈ ਫਿਰ ਇੱਕ ਦੋ ਵੀਡੀਓ ਦੇਖੀਆਂ, ਫਿਰ ਬਾਈਲਾਰਸ ਦਾ ਮੈਨੂੰ ਸੋਹਣਾ ਲੱਗਿਆ, ਮੈਂ ਇਹਨੂੰ ਲੈ ਕੇ ਤਿਆਰ ਕਰਾਇਆ।
ਹੂੰ ਓਕੇ, ਇਹ ਲਿਆ ਕਿੱਥੋਂ ਸੀਗਾ ਜੀ?
ਇਹ ਮੈਂ ਪਟਿਆਲੇ ਤੋਂ ਲਿਆ ਸੀਗਾ ਜੀ।
ਪਟਿਆਲੇ ਤੋਂ ਲਿਆ ਸੀ। ਕਿਵੇਂ ਹਾਲਤ ਕਿਵੇਂ ਸੀ ਉਹ ਲਿਆ ਸੀਗਾ ਟਰੈਕਟਰ ਪਹਿਲਾਂ?
ਉਦੋਂ ਹਾਲਤ ਇਹਦੀ ਮਤਲਬ ਠੀਕ ਸੀ, ਵਧੀਆ ਊਂ ਚੱਲਦਾ ਕਰਦਾ ਸੀ।
ਇੰਜਨ ਉਂਜਨ ਓਕੇ ਪਿਆ ਸੀ?
ਨਹੀਂ, ਇੰਜਣ ਕਰਾਉਣ ਵਾਲਾ ਸੀ।
ਇੰਜਨ ਕਰਾਉਣਾ, ਠੀਕ ਹੈ, ਓਕੇ,
ਹਾਂ, ਇੰਜਣ ਬਸ ਇੱਕ ਚੱਲ ਰਿਹਾ ਸੀ ਉਹ ਵਧੀਆ, ਕੋਈ ਇੱਦਾਂ ਨਹੀਂ ਸਟਾਰਟਿੰਗ 'ਚ ਕੋਈ ਪ੍ਰੋਬਲਮ ਨਹੀਂ ਸੀ, ਕੋਈ ਹੋਰ ਨਹੀਂ ਸੀ, ਪਰ ਉਹ ਥੋੜ੍ਹਾ ਜਿਹਾ ਕਰਾਉਣ ਵਾਲਾ ਸੀਗਾ।
ਠੀਕ ਹੈ ਜੀ। ਜੀ ਜੀ ਜੀ। ਲਓ ਵੀ ਮਿੱਤਰੋ, ਗੱਲ ਦੇਖੋ ਤੁਸੀਂ, ਸਿਰਾ ਗੱਲਬਾਤ ਹੋਈ ਪਈ ਹੈ ਜੀ। ਬਾਕੀ ਟਰੈਕਟਰਾਂ ਦਾ ਇਹ ਕੰਮ ਆ ਵੀ ਇਹਦੇ ਮੂਹਰੇ ਜਿਵੇਂ ਆਪਾਂ ਕਹਿ ਲਈਏ ਵੀ ਕੁੱਤੇ ਦੇ ਹਾਥੀ ਵਾਲਾ ਕੰਮ ਆ ਨਾ, ਉਹ ਸਿਸਟਮ ਆ ਵੀ ਐਡਾ ਜਾਂ ਟਰੈਕਟਰ ਦੀ ਪਹਿਲਾਂ ਦੇਖੋ ਵੀ ਆ ਦੇਖੋ ਇਧਰਲੇ ਪਾਸੇ ਆ ਵੀ ਕਮਰਾ ਦਿਖਾਈ, ਇਹਦੇ ਜਿੱਡੇ ਨੂੰ ਉੱਡਾ ਜਾਂਦਾ ਨਾ ਬਈ ਸਾਈਜ਼ 'ਚ। ਤੇ ਇਹਦਾ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਮੰਨ ਕੇ ਚਲੋ ਖਰਚਾ ਇਹ ਤੇ ਕਿੰਨਾ ਆ ਗਿਆ ਤਿਆਰ ਕਰਾਉਣ?
ਇਹਦੇ ਤੇ ਬਾਈ ਸਾਢੇ ਕੁ ਬਾਈ ਲੱਖ ਰੁਪਈਆ ਲੱਗ,
ਸਾਢੇ ਬਾਈ ਲੱਖ ਸਾਰਾ ਵਿੱਚ ਹੀ ਲੈ ਲੂਗੇ ਟਰੈਕਟਰ?
ਏ ਟੂ ਜ਼ੈਡ, ਹਾਂਜੀ ਸਾਰਾ।
ਓਕੇ, ਇਹ ਪਟਿਆਲੇ ਤੋਂ ਲਿਆਂਦੀ, ਮਿਲਿਆ ਕਿੰਨੇ ਦਾ ਸੀਗਾ ਜੀ?
ਇਹ ਲਿਆ ਸੀ ਆਪਾਂ ਜੀ ਉਦੋਂ ਮਤਲਬ ਮੈਨੂੰ ਲੈ ਕੇ ਚਾਰ ਲੱਖ ਚ ਪਿਆ ਸੀ।
ਚਾਰ ਲੱਖ ਦਾ।
ਹਾਂਜੀ।
ਤੁਸੀਂ ਐਂ ਲਾ ਲਓ ਯਾਰ, ਟਰੈਕਟਰ ਦਾ ਇੰਜਨ ਹੋਣ ਵਾਲਾ ਮੰਨ ਕੇ ਚਲੋ ਠੀਕ ਠਾਕ ਹਾਲਤ ਦੇ ਵਿੱਚ ਨਵੇਂ ਵਰਗਾ ਟਰੈਕਟਰ ਤੁਹਾਨੂੰ, ਜੇ ਛੋਟਾ ਟਰੈਕਟਰ ਮੰਨ ਕੇ ਚਲੋ ਜਿਹੜਾ ਵੀ ਲੈਣਾ ਨਵੇਂ ਵਰਗਾ ਫੋਰ ਬਾਈ ਫੋਰ ਟਰੈਕਟਰ ਵੀ ਮੰਨ ਕੇ ਚਲੋ ਤੁਹਾਨੂੰ ਮਿਲ ਹੀ ਜਾਂਦਾ ਹੋਊਗਾ ਪੁਰਾਣਾ ਚਾਰ ਚੂਰ ਲੱਖ ਦਾ। ਇਹ ਦੇਖ ਲਓ, ਉਹੋ ਜਿਹੀ ਹਾਲਤ ਦਾ ਤੁਹਾਨੂੰ ਚਾਰ ਲੱਖ ਦਾ ਬਾਈ ਹੋਰਾਂ ਨੂੰ ਮਿਲਿਆ ਸੀਗਾ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਕਿੱਡਾ ਟਰੈਕਟਰ ਆ ਨਾ। ਤੇ ਇਹ ਇਹ ਹਾਰਸ ਪਾਵਰ ਚ ਕਿੰਨਾ ਆਉਂਦਾ ਇਹਦੇ ਨਾਲ ਗੱਲ ਕਰੀਏ?
ਓਰੀਜਨਲ ਚ ਆਉਂਦਾ ਜੀ ਇਹ ਮਤਲਬ ਪੈਂਹਠ ਕੁ ਦੇ ਵਿੱਚ ਹੀ ਆਉਂਦਾ।
ਪੈਂਹਠ। ਤੇ ਹੁਣ ਇਹ ਕਿੰਨਾ ਕੀਤਾ ਹੋਇਆ?
ਹਾਂ, ਹੁਣ ਤਾਂ ਹੈਗਾ ਜੀ ਇਹ ਸੌ ਤੋਂ ਵੀ ਉੱਪਰ ਆ ਜੀ, ਇੱਕ ਸੌ ਵੀਹ ਵੂਹ ਦੇ ਨੇੜੇ।
ਸੌ ਤੋਂ ਉੱਤੇ ਕਰ ਸਰਾ ਕੀਤਾ ਪਿਆ ਯਾਰ ਜਮਾਂ ਸੌ ਤੋਂ ਉੱਤੇ ਬਈ ਇਹਦੀ ਹਾਰਸ ਪਾਵਰ ਘੱਟੋ ਘੱਟ ਹੈਗੀ ਹੈ ਇਹਦੀ।
ਹਾਂਜੀ।
ਤੇ ਬਾਕੀ ਤੁਸੀਂ ਇਹ ਦੇਖੋ ਬਈ ਸ਼ੋਅ ਇਹਦੀ ਕਿੱਡੀ, ਸ਼ੋਅ ਦੇ ਵਿੱਚ ਤਾਂ ਨਹੀਂ ਕੁਝ ਕੀਤਾ ਕਿ ਐਡੀ ਆਉਂਦੀ ਨਾਰਮਲ ਇਹਨੂੰ?
ਨਹੀਂ, ਸੋਚ ਵਿੱਚ ਥੋੜੀ ਜਿਹੀ ਫੱਟੀ ਪਵਾਈ ਆ ਜੀ, ਥੋੜੀ ਚੌੜੀ ਕਰਾਈ, ਥੋੜੀ ਜਿਹੀ ਚੌੜੀ ਕਰਾਈ ਆ, ਸੋ ਇਹਦੀ ਆਪਦੀ ਹੋਈ ਆ।
ਠੀਕ ਹੈ ਜੀ, ਥੋੜੀ ਚੌੜੀ ਕਰਵਾਈ ਹੈ। ਓਕੇ, ਠੀਕ ਹੈ ਜੀ।
ਹਾਂ,
ਇਹਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਓਰੀਜਨਲ ਇਹਦੇ ਨਾਲ ਦੀਆਂ ਸੀਗੀਆਂ ਤੁਹਾਨੂੰ ਮਿਲੀਆਂ ਨਾਲ?
ਬਾਕੀ ਇਹਦਾ ਇੱਕ ਬਸ ਇਲਾ ਇੰਜਨ ਚੇਂਜ ਆ ਜੀ, ਬਾਕੀ ਚੀਜ਼ਾਂ ਤਾਂ ਇਹਦੀਆਂ ਆਪਦੀਆਂ ਹੀ ਨੇ।
ਜੀ।
ਤੇ ਜਿਹੜਾ ਆ ਫੋਰ ਬਾਈ ਫੋਰ ਕਰਾਇਆ, ਚਲੋ ਇਹ ਫੋਰ ਬਾਈ ਫੋਰ ਕਰਾਇਆ ਹੋਇਆ ਤੇ ਫੋਰ ਬਾਈ ਫੋਰ ਨੂੰ ਹਿੱਸਾ ਫਿਰ ਹੋਰ ਲੱਗਣਾ ਹੀ ਸੀਗਾ, ਠੀਕ ਆ ਨਾ।
ਓਕੇ, ਅੱਛਾ, ਫੋਰ ਬਾਈ ਫੋਰ ਵੀ ਕਰਵਾਇਆ ਹੋਇਆ। ਵਾਹ ਜੀ ਵਾਹ। ਜੀ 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 ਜੀ। ਅੱਛਾ, ਮਾੜਾ ਮੋਟਾ ਸਮਾਨ ਬਦਲਿਆ ਉਹ ਬਈ। ਇਹ ਆਹ ਟਰੱਕ ਜਿਹੜਾ ਟਰੈਕਟਰ ਟਰੱਕ ਜਿਹੜਾ ਏਡਾ ਹੀ ਆਉਂਦਾ ਹੈ ਨਾਰਮਲ ਵੀ।
ਹਾਂਜੀ,
ਦੇ ਬਈ ਟਾਇਰ ਟੂ ਜਿਹੜੇ ਮਗਰਲੇ ਦੇ ਐਂ ਪੈਂਦੇ ਏਡੇ ਏਡੇ।
ਟਾਇਰ ਇਹਦੇ ਹੈਗੇ ਆ ਜੀ ਊਂ ਜਿਹੜੇ ਇਹਦੇ ਆਉਂਦੇ ਆ, ਆਉਂਦੇ ਤਾਂ ਅਠੱਤੀ ਦੇ ਹੀ ਆ, ਪਰ ਅਸੀਂ ਇਹ ਚੌੜੇ ਟਾਇਰ ਪਵਾਏ ਨੇ।
ਜੀ ਜੀ ਜੀ। ਓਕੇ, ਥੋੜੇ ਚੌੜੇ ਪਵਾਏ, ਠੀਕ ਹੈ ਜੀ।
ਹਾਂ, ਚੌੜੇ ਟਾਇਰ ਪਵਾਏ ਆ।
ਬਾਕੀ ਬਈ ਇਹ ਸਪਿਨਰ ਸਪੂਨਰ ਲਾਏ ਹੋਏ ਤਾਂ ਆ ਗਈ ਬਾਹਰਲੀ ਮੋਡੀਫਿਕੇਸ਼ਨ। ਬਾਕੀ ਆ ਤੁਸੀਂ ਇੱਕ ਗੱਲ ਤਾਂ ਇਹ ਦੇਖ ਕੇ ਹੈਰਾਨ ਹੋਵੋਗੇ, ਪਹਿਲਾਂ ਤਾਂ ਕੈਮਰੇ ਦੇ ਵਿੱਚ ਹੀ ਟਰੈਕਟਰ ਨਹੀਂ ਪੂਰਾ ਆਉਂਦਾ, ਐਡਾ ਟਰੈਕਟਰ ਆ, ਜਹਾਜ਼ ਵਰਗਾ ਟਰੈਕਟਰ ਆ ਬਈ।
ਹਾਂਜੀ,
ਦੇਖੋ ਕੈਮਰੇ ਦੇ ਵਿੱਚ ਵੀ ਸਾਨੂੰ ਅਲਟਰਾ ਵਾਈਡ ਐਂਗਲ ਲਾਉਣਾ ਪੈਂਦਾ ਸ਼ੂਟ ਕਰਨ ਦੇ ਲਈ। ਆ ਦੇਖੋ ਇਧਰਲੇ ਪਾਸੇ। ਤੇ ਬਾਕੀ ਆ ਬਾਹਰਲੀ ਮੋਡੀਫਿਕੇਸ਼ਨ ਆ ਗਈ। ਡੈਕ ਡੁੱਕ ਕਿਹਦੇ ਲਵਾਇਆ ਸੀਗਾ ਜੀ?
ਇਹ ਮੁੰਡਾ ਦੀ ਦੁਕਾਨ ਆ, ਟੂਸਿਆਂ ਦਾ ਮੁੰਡਾ ਜੀ, ਜੋਧਾਂ ਦੁਕਾਨ ਆ ਉਹਦੀ, ਤੇ ਲੱਖਾ ਨਾਂ ਉਹਦਾ, ਉਹਨੇ ਕੀਤਾ ਜੀ ਇਹ ਸਾਰਾ ਤਿਆਰ ਜਿਹੜਾ ਜੋ ਵੀ ਇਹਦਾ ਹੈਗਾ।
ਜੀ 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 ਜੀ। ਠੀਕ ਹੈ ਜੀ। ਤੇ ਹੁਣ ਇਹ ਕਿਵੇਂ ਵੀ ਇੱਥੇ ਤੁਸੀਂ ਚਲਾਉਣੇ ਚਲਾਉਣੇ ਹੋ, ਦਿੰਦੇ ਹੋ ਗੇੜਾ ਗੂੜਾ?
ਹਾਂਜੀ ਹਾਂਜੀ, ਦਈ ਦਾ ਗੇੜਾ।
ਓਕੇ। ਤੇ ਜਿੱਥੋਂ ਲੰਘਦਾ ਫਿਰ ਲੋਕ ਝਾਕਦੇ ਹੋਣਗੇ
ਹਾਂਜੀ, ਹੋਰ ਹਾਂਜੀ, ਬਿਲਕੁਲ ਝਾਕਦੇ ਆ ਜੀ ਲੋਕ ਤਾਂ।
ਜੀ, ਨਵੀਂ ਚੀਜ਼ ਨਾਲ ਲੋਕ।
ਹਾਂ, ਤੁਹਾਨੂੰ ਪਤਾ ਹੀ ਹੈ ਜਿਹੜੀ ਕੋਈ ਚੀਜ਼ ਨਵੀਂ ਚੀਜ਼ ਦੇਖਦਾ ਅਗਲਾ ਦੇਖਦਾ ਹੀ ਆ।
ਜੀ ਜੀ ਜੀ, ਵਾਹ ਜੀ ਵਾਹ। ਤੇ ਕਿਸੇ ਨੇ ਹੁਣ ਤੁਹਾਨੂੰ ਜਿਵੇਂ ਤੁਹਾਡੇ ਕੋਲ ਹੁਣ ਟਰੈਕਟਰ ਕਿੰਨਾ ਟਾਈਮ ਹੋ ਗਿਆ ਇਹਨੂੰ ਤਿਆਰ ਕਰਵਾਏ ਨੂੰ?
ਹਾਂਜੀ, ਇਹ ਟਰੈਕਟਰ ਨੂੰ ਤਾਂ ਹੋ ਗਏ ਮੇਰੇ ਕੋਲ ਦੋ ਢਾਈ ਸਾਲ, ਪਰ ਤਿਆਰ ਹੋ ਕੇ ਡੇਢ ਕੁ ਸਾਲ ਤਾਂ ਇਹਨੂੰ ਤਿਆਰ 'ਚ ਹੀ ਲੱਗ ਗਿਆ, ਹੈ ਨਾ।
ਓਕੇ ਜੀ ਜੀ।
ਤੇ ਇਹ ਆਇਆ ਬਾਰ੍ਹਵੇਂ ਕੁ ਮਹੀਨੇ 'ਚ ਹੀ ਸਾਡੇ ਕੋਲ ਆਇਆ।
ਓਕੇ।
ਹਾਂਜੀ
ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਆਮ ਟਰੈਕਟਰ ਆਪਾਂ ਤਿਆਰ ਕਰਾਉਣਾ ਵੀ ਦੋ ਢਾਈ ਮਹੀਨਿਆਂ ਦੇ ਵਿੱਚ ਹੋ ਜਾਂਦਾ, ਡੇਢ ਸਾਲ ਇਹਨੂੰ ਤਿਆਰ ਕਰਾਉਣ ਤੇ, ਇਕੱਲੇ ਤਿਆਰ ਕਰਾਉਣ ਤੇ ਡੇਢ ਸਾਲ ਲੱਗ ਗਿਆ ਨਾ ਜੀ।
ਹਾਂਜੀ, ਤਿਆਰ
ਦੇਖੋ ਐਡਾ ਟਰੈਕਟਰ ਸੀਗਾ ਤੇ ਥੋੜੀ ਡਿਮਾਂਡ ਨਾਲ ਤਿਆਰ ਹੋਇਆ ਵੀ ਐਂ ਚਾਹੀਦਾ ਸਾਨੂੰ।
ਕੁਛ ਵੀ ਸਾਡੀ ਡਿਮਾਂਡ ਵੀ ਸੀ, ਕੁਛ ਮਿਸਤਰੀ ਦੀ ਡਿਮਾਂਡ ਵੀ ਸੀ, ਜਿਹੜੇ ਆਪਣੇ ਗਾਲਬ ਤੋਂ ਆ ਬੰਦਾ ਭੋਲਾ ਮਿਸਤਰੀ, ਤੇ ਬਾਹਰ ਬਾਹਰ ਹੀ ਦੁਕਾਨ ਆ ਉਹਦੀ ਗੱਲ ਕੋਠੀ ਦੇ ਵਿੱਚ ਉਹਦੀ ਆਪਦੀ ਕੋਠੀ ਆ ਉਹਦੀ, ਤੇ ਉਹ ਤੋਂ ਤਿਆਰ ਕਰਵਾਇਆ ਸੀ।
ਜੀ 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 ਜੀ। ਓਕੇ। ਤੇ ਹੁਣ ਤੁਹਾਡੇ ਕੋਲ ਜਿਵੇਂ ਤਿਆਰ ਹੋ ਕੇ ਆਇਆ, ਲੋਕ ਦੇਖਦੇ ਆ, ਤੇ ਕਿਸੇ ਨੇ ਐ ਨਹੀਂ ਕਿਹਾ ਵੀ ਸਾਨੂੰ ਵੇਚ ਦੋ ਜਾਂ ਐਂ ਕਰ?
ਨਹੀਂ, ਉਹ ਬੇਟਾ ਹੀ ਲੈ ਕੇ ਜਾਂਦਾ ਸੀਗਾ ਜੀ ਜ਼ਿਆਦਾ ਤਾਂ ਬਾਹਰ।
ਓਕੇ ਜੀ।
ਮੈਂ ਤਾਂ ਇੱਥੇ ਪਿੰਡ ਪੁੰਡ 'ਚ ਹੀ ਚਲਾ ਲੈਂਦਾ ਤੇ ਮੈਂ ਕਦੇ ਬਾਹਰ ਨਹੀਂ ਲਗਾਇਆ, ਜਾਂ ਮੁੰਡੇ ਲੈ ਕੇ ਜਾਂਦੇ ਆ ਜੀ, ਇਹ ਲੈ ਜਾਂਦੇ ਆ ਬਾਹਰ।
ਜੀ ਓਕੇ, ਠੀਕ ਆ, ਇਹ ਬਾਈ ਹੋਰੀ ਲੈ ਜਾਂਦੇ ਆ। ਬਾਕੀ ਯਾਰ ਤੁਸੀਂ ਇਹ ਵੀਡੀਓ ਉਹ ਚੀਜ਼ ਦੀ ਮਿਸਾਲ ਆ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਈ।
ਹਾਂਜੀ
ਸਾਢੇ ਬਾਈ ਲੱਖ ਰੁਪਏ ਇਹ ਟਰੈਕਟਰ ਤੇ ਲਾਇਆ ਵਾ ਸ਼ੌਂਕ ਕਰਕੇ ਨਾ ਜੀ, ਇਕੱਲੇ ਸ਼ੌਂਕ ਕਰਕੇ।
ਹਾਂਜੀ ਹਾਂਜੀ
ਤੇ ਬਾਕੀ ਲਾਈਟਾਂ ਤੁਹਾਨੂੰ ਪਤਾ ਹੀ ਫਾਰਮ ਟਰੈਕ ਦੀਆਂ ਹੀ ਲੱਗਦੀਆਂ ਮੋਡੀਫਿਕੇਸ਼ਨ ਵਾਸਤੇ। ਬਾਕੀ ਟਰੈਕਟਰ ਦੇਖੋ ਤੁਸੀਂ, ਤੇ ਉੱਨੀ ਸੌ ਸੱਤਰ ਮਾਡਲ ਹੈ ਜੀ, ਉੱਨੀ ਸੌ ਸੱਤਰ ਮਾਡਲ ਆ ਬਾਈ।
ਹਾਂਜੀ ਹਾਂਜੀ ਉੱਨੀ ਸੌ ਸੱਤਰ।
ਉੱਤੇ ਜਾ ਕੇ ਮਾੜਾ ਜਿਹਾ ਦਿਖਾ ਕੇ ਆਈ ਵੀ ਕਿੱਡਾ ਲੱਗਦਾ ਟਰੈਕਟਰ ਉੱਤੇ ਬੈਠਾ ਹੀ ਬੰਦਾ। ਮੈਂ ਕਹਿੰਦਾ ਯਾਰ ਦੇਖੋ ਤੁਸੀਂ, ਜਿੱਥੇ ਜਾ ਕੇ ਆਮ ਟਰੈਕਟਰ ਦੀਆਂ ਛਤਰੀਆਂ ਤੱਕ ਪੂਰੀ ਹਾਈਟ ਮੁੱਕ ਜਾਂਦੀ, ਉੱਥੇ ਜਾ ਕੇ ਤਾਂ ਇਹਦੀ ਸੀਟ ਆ ਇੱਥੇ ਬਹਿਣ ਵਾਲੇ ਬੰਦੇ ਦੀ। ਤੇ ਬਾਕੀ ਤਾਂ ਤੋਂ ਬਹੁਤ ਘੈਂਟ ਜਿਹੜਾ ਕਹਿ ਲਈਏ ਵੀ ਐਲ ਈ ਡੀ ਵਗੈਰਾ ਲੱਗੀ ਹੋਈ ਆ। ਬਾਕੀ ਡੈਕ ਡੁੱਕ ਦੀ ਡਾਊਨ ਸੀਲਿੰਗ ਹੋਈ ਆ, ਘੈਂਟ ਗੱਲਬਾਤ ਬਣਾਈ ਪਈ ਆ ਜੀ ਪੂਰੀ, ਤੇ ਸਿਰਾ ਗੱਲਬਾਤ ਆ। ਤੇ ਦੇਖ ਸਕਦੇ ਹੋ ਤੁਸੀਂ, ਬਾਕੀ ਬਹੁਤ ਘੈਂਟ ਗੱਲਬਾਤ ਆ। ਜਿਹੜੀ ਪਿਛਲੀ ਉਦੋਂ ਵੀਡੀਓ ਪਾਈ ਸੀ ਉਹਦੇ ਵਿੱਚ ਜਾਣਕਾਰੀ ਬਹੁਤ ਘੱਟ ਲੋਕਾਂ ਨੂੰ ਮਿਲੀ ਸੀ, ਇਸ ਕਰਕੇ ਕਮੈਂਟ ਲੋਕ ਕਰ ਰਹੇ ਸੀ ਬਾਈ ਪੂਰੀ ਵੀਡੀਓ ਬਣਾਓ ਨਾ ਇਹਦੀ ਵੀ ਕੀ ਕੀ ਇਹਦੇ ਵਿੱਚ ਕਿਵੇਂ ਕਿਵੇਂ ਕੀ ਕੀ ਸਿਸਟਮ ਲੱਗਿਆ। ਹੁਣ ਆਪਾਂ ਪੂਰੀ ਇਹਦੀ ਵੀਡੀਓ ਬਣਾ ਜੀ।
ਬਾਕੀ ਇਹਦੇ ਆਹ ਜੀ, ਇਹਦਾ ਅਲੱਗ ਸਿਸਟਮ ਆ, ਇਹ ਦੂਜਾ ਇਹਨੂੰ ਜੈਕ ਲਾਏ ਹੋਏ ਨੇ, ਠੀਕ ਹੈ ਨਾ।
ਓਕੇ, ਜੇ ਬੰਪਰ ਨੂੰ ਜੈਕ ਲਾਏ ਆ ਜੀ,
ਹਾਂਜੀ, ਇਹ ਉੱਪਰ ਥੱਲੇ ਮਤਲਬ ਹੁੰਦਾ ਹੈਗਾ।
ਐਡਜਸਟ ਹੋ ਜਾਂਦਾ ਉਸ ਹਿਸਾਬ ਨਾਲ ਐਡਜਸਟ ਹੁੰਦਾ।
ਹਾਂ, ਜਿੰਨਾ ਆਪਾਂ ਉੱਚਾ ਕਰਨਾ ਉੱਚਾ ਕਰ ਸਕਦੇ ਹਾਂ, ਨੀਵਾਂ ਕਰਨਾ ਨੀਵਾਂ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ। ਜੈਕਾਂ ਵਾਲਾ ਬਈ ਬੰਪਰ ਲਾਇਆ ਹੋਇਆ ਇਹਨੂੰ, ਉਸ ਹਿਸਾਬ ਨਾਲ ਐਡਜਸਟ ਹੋ ਜਾਂਦਾ। ਫੀਚਰ ਤਾਂ ਮੈਂ ਕਹਿੰਦਾ ਯਾਰ ਇੰਨੇ ਦਾ ਕਹਿ ਦਈਏ ਵੀ ਇਹ ਕਹਿ ਲਈਏ ਵੀ ਸਿਰਾ ਗੱਲਬਾਤ ਆ ਵੀ ਐਡੇ ਫੀਚਰ ਪਾਤੇ, ਜਿਵੇਂ ਆਪਾਂ ਐਂਡਰੋਇਡ ਫੋਨ ਹੁੰਦੇ ਆ ਵੀ ਇਹ ਫੋਨਾਂ ਦਾ ਆਈਫੋਨ ਕਹਿ ਸਕਦੇ ਆ ਆਪਾਂ ਨਾ, ਐਡੇ ਤਕੜੇ ਤਕੜੇ ਫੀਚਰ ਪਾਤੇ ਯਾਰ, ਐਡਾ ਟਰੈਕਟਰ ਬਣਾਤਾ, ਜਹਾਜ਼ ਦਾ ਟਰੈਕਟਰ ਤਿਆਰ ਕਰਤਾ। ਤੇ ਬਾਕੀ ਵੀਡੀਓ ਘੈਂਟ ਲੱਗੀ ਤਾਂ ਬਾਈ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ, thank you.
ਓਕੇ ਜੀ, thank you ਜੀ, Okay.